ਸਾਡਾ ਰਕਬਾ ਗੁੱਦੇ ਆਦਾ ਜਿਹੜਾ ਕਿ ਤਕਰੀਬਨ ਸਾਡੇ ਗੁੱਦੇ ਵੀ ਸਾਡੇ ਪਿੰਡ ਦੇ ਵਿੱਚ ਪੈਂਦੇ ਆਂ ਆਲੀ ਖਲਾ ਵਿੱਚ ਆਲੀ ਪਿੰਡ ਵੀ ਆਲੀ ਖਲਾ ਵਿੱਚ ਤੇ ਜਾਣਕਾਰੀ ਜਾਨਕੀ ਕਾਫੀ ਪਿੰਡ ਜਣਗੇ 8-7 ਪਿੰਡ ਜਿਹੜੇ ਉਹ ਸਾਡੇ ਆਲੀ ਖਲਾ ਦੇ ਵਿੱਚ ਪੈਂਦੇ ਆ ਉਹਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਜਿਹੜੇ ਉਹ ਗੁੱਦੇ ਆਉਂਦੇ ਆ ਉਹ ਹੋਰ ਇੱਕ ਦੋ ਪਿੰਡ ਵਿੱਚ ਗੁਰਪ੍ਰੀਤ ਸਿੰਘ ਕੌਣ ਗੁਰਪ੍ਰੀਤ ਪਟਵਾਰੀ ਠੀਕ ਹੈ ਇਹਨੂੰ ਇੱਕ ਖਾਤੇ ਚਲੋ ਉਹ ਦੇਖ ਕੇ ਗਏ ਆਪ ਪਹਿਲੀ ਾਰਾ ਕਿਤਾ ਕੋਈ ਨਹੀਂ ਭਾਏ ਪਾ ਜਾਣਗੇ ਫਿਰ ਦੂਜੀ ਾਰ ਖਾਤੇ ਦੇ ਕੇ ਗਏ ਆ ਫਿਰ ਮੁਰਖੇ ਫਿਰ ਉਹ ਖਾਤਾ ਮੁਰਖੇ ਦਾ ਪਰ ਆਪਣੇ ਆਪਣੇ ਪਰਚਸ ਖਤ ਦਸੇਗਾ ਜੀ ਉਹਦੇ ਨਾਲ ਹੀ ਮੁਰਖੇ ਨੂੰ ਖਾਤੇ ਖਲਾਏ ਫਿਰ ਉਹ ਪਟਿਆਲੇ ਦੇ ਬੰਦੇ ਸਾਡੇ ਕੋਲ 20 ਕਿੱਲੇ ਪੜੀ ਆ ਠੇਕੇ ਦੇ ਪਟਿਆਲੇ ਦੇ ਬੰਦਿਆਂ ਦੇ ਹੂੰ ਤੇ ਖਾਸ ਸਿੰਘ ਹੋਣਾ ਤੇ ਉਹ ਉਹਨਾਂ ਦੇ ਸਾਰਿਆਂ ਦੀ ਪੰਜ ਪੰਜ ਕਿੱਲੇ ਆ ਜਿਹੜੇ ਨਾ ਤੇ ਚਾਰ ਪੰਜ ਰੁਪਏ ਰੱਖ ਕੇ ਭੇਉਣ ਲਾ ਹੂੰ ਉਹ ਉਹਨਾਂ ਦੇ ਵਿਚਾਰਾਂ ਦੇ ਅਸੀਂ ਉਥੋਂ ਆਨਲਾਈਨ ਜਿਹੜੇ ਬੁਕਾਈਦੇ ਆ ਅੱਜ ਫੋਟੋਕਾਪੀ ਉਹ ਫੋਟੋਕਾਪੀ ਜਦੋਂ ਬੁਕਾਈਦਾ ਤੇ 400 ਰੁਪਏ ਲੱਗ ਜਾਂਦਾ ਵਾ ਠੀਕ ਸਾਰਿਆਂ ਦਾ ਜਿਹੜੇ ਆਨਲਾਈਨ ਬੁਕਾਈਦਾ ਕਿ ਤੋ ਫੋਟੋ ਕਢਾਈਆ ਪੇਟਪ੍ਰਿੰਟ ਤੋਂ ਕਢਾਈ ਦੀਆ ਤੇ ਉਸ ਹਿਸਾਬ ਨਾਲ ਸੱਤ ਕਿ ਅੱਠ ਰੁਪਏ ਪੇਟਪ੍ਰਿੰਟ ਤੋਂ ਕਢਾ ਕਢਾ ਕੇ ਖਸਤੇ ਦਿੱਤੇ ਆ ਉਹ ਇਹ ਤਾਂ ਖਾਤੇ ਦੇਖੇ ਆਉਂਦੇ ਆ ਤੇ ਅੱਜ ਪੈਸੇ ਪੈਂਦੇ ਅੱਜ ਪੈਸੇ ਪੈਂਦੇ ਆ ਅਸੀਂ ਮਿਲ ਸਕੀ ਜਿਹੜੀ ਬੈਂਕ ਵਾ ਆਈਸੀਆਈਸੀ ਬੈਂਕ ਦੇ ਵਿੱਚ ਉਹ 100 ਕਿਹੜਾ ਮਾਰ ਰਿਹਾ ਉਹ ਹਾਰ ਕੇ ਮੈਨੇਜਰ ਕਹਿੰਦਾ ਮੇਰੇ ਹੱਥ ਛੋੜੇ ਰੋਜ਼ ਆ ਦੇ ਉੱਤੇ ਪਤਾ ਕਰੋ ਮੈਂ ਤਾਂ ਠੇਕਾ ਨਹੀਂ ਗੱਲ ਆ ਵੀ ਕੋਈ ਤਾਂ ਰੋਜ਼ ਜਦੋਂ ਤੁਸੀਂ ਪਟਵਾਰੀ ਕੋ ਆਉਂਦੇ ਆ ਤਾਂ ਕੀ ਮੰਗ ਕਰਦਾ ਤੁਹਾਡੇ ਤੋਂ ਸਰ ਉਹ ਕਹਿੰਦਾ ਪਾ ਦੁੱਤੇ ਆ ਪਾ ਦੁੱਤੇ ਆ ਘੜੀ ਨਹੀਂ ਕੋਈ ਪੈਸੇ ਦੀ ਮੰਗ ਵੀ ਕਰਦਾ ਕਹਿੰਦੇ ਪੈਸੇ ਦੀ ਮੰਗ ਨਹੀਂ ਮੈਂ ਤੋ ਐਵੇਂ ਆਖਾਂ ਨਹੀਂ ਤੋਨੇ ਕੀਤੀ ਕੋਈ ਤੇ ਇਹਨਾਂ ਵੀ ਸਮੋਦਾ ਪਾ ਦਿੱਤੇ ਆ ਤੇ ਯਾਨੀ ਫਿਰ ਤੈਨੂੰ ਐਵੇਂ ਫਾਲਤੂ ਚੱਕਰ ਲਗਵਾ ਰਿਹਾ ਤੈਡੇ ਫਾਲਤੂ ਚੱਕਰ ਬਹੁਤ ਜ਼ਿਆਦਾ ਕਿ ਚੱਕਰ ਆਈ ਇਹਦੇ ਲਾਤੇ ਤੈਨੂੰ 6 ਮਿੰਟ ਹੋ ਗਏ ਚੱਕਰ ਲਾਉਦੇ ਆ ਕਿ ਮੰਗ ਕਰਦੇ ਐ ਤੇ ਅਨਵਾਰ ਸਾਡੇ ਖਾਤੇ 'ਚ ਪੈਸੇ ਪਾ ਲੈਣ ਤੇ ਕਣਕ ਪਿਛਲੀ ਕਣਕ ਦੀ ਆਈ ਇਹ ਦੇ ਹੁਣ ਕਰ ਕਰ ਕੇ ਆਉਣੀ ਆ ਝੋਨਾ ਨਹੀਂ ਆਇਆ ਕਣਕ ਵੀ ਜੀ ਨਹੀਂ ਗਈ ਆ ਬੱਕੀ ਹੁਣ ਖਾ ਵੀਜੀ ਆ ਤੇ ਇਹਦੇ ਭਾਰਤੀਆ ਕੋ ਪੈਸੇ ਨਹੀਂ ਦਿੰਦਾ ਹੂੰ ਤੇ ਇਹਦੇ ਮੰਗ ਕਰਦੇ ਆ ਵੀ ਚਲੋ ਆਹ ਇੱਕ ਦੇ ਮਾੜੇ ਬੰਦੇ ਚਲੋ ਤਗੜਾ ਬੰਦਾ ਕੋਈ ਜਿਹੜਾ ਟੈਂਪਾਰ ਦੇ ਕਈ ਤਰ੍ਹਾਂ ਹੈ ਜਿਹੜੇ ਉਹ ਇਹਨੇ ਭਾਤਨਾ ਪਰਵਾਰਤੀਆਂ ਨਹੀਂ ਪਾਏ ਦਿੰਦੇ ਹੂੰ ਤੇ ਮਤਲਬ ਬਹੁਤ ਅ ਜਿਹੜੇ ਪਾਏ ਜਿਹੜੇ ਲੋਕਾਂ ਦੇ ਜਰੇੜੇ ਆ ਜਿਹੜੇ ਪੰਜ ਪੰਜ ਚਾਰ ਚਾਰ ਕਿਲੇ ਉਹਨਾਂ ਨੂੰ ਇਹ ਕਰ 1 ਰੁਪਈਆ ਨੇ ਮਿਲਿਆ ਹਾਲੇਕਿ ਮੇਰਾ 150 ਕਿਲਾ ਸੀ ਤੇ ਮੈਨੂੰ ਸਰਕਾਰੀ ਦੇ ਕਿ ਮਿਲਲੇਗੀ ਮੈਨੂੰ ਬਾਲਕੀ ਪੜੀ ਤੇ ਨਾ ਪਾਇ ਬਣੀ ਸ਼ਿਕਾਇਤ ਆ ਜੀ ਪਹਿਲਾ ਨੰਬਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਮ ਹੁੰਦਾ ਜਦੋਂ ਕੋਈ ਬੰਦਾ ਬੋਲੇ ਨਾ ਉਹ ਕਹਿਣਾ ਹੁੰਦਾ ਵੀ ਖਰੇ ਇਹ ਸਰਕਾਰ ਵਿਰੋਧੀ ਕਰਕੇ ਸ਼ਿਕਾਇਤ ਲਾਉਂਦਾ ਮੈਂ ਤੁਹਾਨੂੰ ਇੱਥੇ ਦੱਸ ਦੇਣਾ ਮੀਡੀਆ ਦੇ ਚ ਕਿ ਮੈਂ ਇਹ ਸਹੀ ਪੁੱਛਾਂ ਤੇ ਆਮ ਆਦਮੀ ਨਾਲ ਸਹਿਮਤ ਬੰਦਾ ਸਾਂ ਇਹ ਬੰਦਾ ਹੁੰਦਾ ਵੀ ਖਰੇ ਝੂਠ ਬੋਲਦਾ ਸਰਕਾਰ ਵਿਰੋਧੀ ਆ ਮੇਰੀ ਨਜ਼ਦੀਕ ਹੀ ਆ ਪਰ ਮੇਰੇ ਇੱਥੇ ਇੱਕ ਇੰਤਕਾਲ ਸੀਗੇ ਇੰਤਕਾਲ ਹੋਇਆ ਦਰਜ ਹੋਇਆ ਨੂੰ ਘੱਟੋ ਘੱਟ ਸਾਲ ਡੇਢ ਹੋ ਗਿਆ ਇਸ ਆਈ ਜਾਂਦੇ ਆ 5000 ਰੁਪਏ ਨਕਦ ਲਿਆਇਆ ਹੁਣ ਉਹ ਪੇਸ਼ ਆਈ ਜਾਂਦੇ ਮੈਨੂੰ ਘੱਟੋ ਘੱਟ ਵੀ ਮੇਰਾ 20 ਗੇੜੇ ਮਾਰਨੇ ਪਏ ਗਰਪੇਸ਼ ਸਿੰਘ ਪਟਵਾਰੀ ਵਾਲੇ ਗੁੱdde ਪਿੰਡ ਦਾ ਪਟਵਾਰੀ ਆ ਉਹ ਆਂਦਾ ਵੀ 5000 ਰੁਪਏ ਹੋਰ ਦੇਵੇਂਗਾ ਤੇ ਹੁਣੇ ਦੋ ਦੋ ਆ ਇੰਤਕਾਲ ਉਹ ਏ ਗੇੜੇ ਮਾਰਦਾਰਿਆ 5000 ਰੁਪਏ ਵੀ ਦੇ ਗਿਆ ਕਿ ਕਹਤੋ ਕਿਸੇ ਗੈਰ ਕਾਰਨੀ ਕਹਤੋ ġੇੜਾ ਮਾਰਨਾ ਕਹਤੋ ਪਰੇਸ਼ਾਨੀ ਖੇਲੀ ਇਹਨੂੰ ਇੰਨੇ ਬੱਲੇ ਕਹਿਣਾ ਹਾਂ ਜੀ ਹਰ ਕੇਸ ਚੀਜ਼ ਦਾ ਲਿਆਵਾ ਇੰਤਕਾਲਾਂ ਦਾ ਇੰਤਕਾਲਾਂ ਦਾ ਕਹਿ ਕੇ ਲਿਆ ਕਹਿ ਕੇ ਲਿਆ ਅੱਛਾ ਉਦੋਂ ਬਾਅਦ ਇੱਕ ਮੇਰਾ ਗੁੱਦੇ ਪਿੰਡ ਦੇ ਵਿੱਚ ਜ਼ਮੀਨ ਅਸੀਂ ਰਜਿਸਟਰੀ ਕਰਾਈ ਸੀ ਉਹਦਾ ਇੰਤਕਾਲ ਵੀ ਹੋ ਜਾਵਾ ਇਹਦੇ ਹੱਥੀ ਹੋ ਜਾਵਾ 4 ਕਿੱਲੇ ਜ਼ਮੀਨ ਹੈ ਮੇਰੀ ਨੋ ਦੇ ਨਾਮ ਆ ਉਹਦਾ ਖਰਾਬਾ ਇਹਨਾਂ ਨਹੀਂ ਬਣਾਇਆ ਮੈਂ ਕਿਹਾ ਹਾਂ ਕਿ ਵੀ ਉਹ ਮੇਰੇ 4 ਕਿੱਲੇ ਜ਼ਮੀਨ ਤੇਰੇ ਹੱਥਾਂ ਦਾ ਇੰਤਕਾਲ ਹੋਇਆ ਖਰਾਬਾ ਕਿਉਂ ਨਹੀਂ ਬਣਿਆ ਆਂਦਾ ਯਾਰ ਉਹ ਗਲਤੀ ਨਾਲ ਪਹਿਲੇ ਬੰਦੇ ਦਾ ਬਣ ਗਿਆ ਮੈਂ ਪੇਮੈਂਟ ਰਕਾ ਦਿੰਦਾ ਮ ਜਿਨ ਇੰਤਕਾਲ ਵੈਸੇ ਕੋਈ ਨਹੀਂ ਬਣਿਆ ਮੈਨੂੰ ਵੀ ਇਹਨੇ ਕਹਿਦਾ ਵੀ ਮੈਂ ਪੇਮੈਂਟ ਕਰ ਦਵਾਂਗਾ ਘੱਟੋ ਘੱਟ ਮੇਰੇ 50 ਗੇੜੇ ਕਦੀ ਬੈਂਕ ਕਦੀ ਪਟਵਾਰੀ ਕੋ ਕਦੀ ਬੈਂਕ ਜੇ ਬੈਂਕ ਚਾਹੀਦਾ ਹੁੰਦਾ ਮੇਰੇ ਕੋਲ ਲਿਸਟ ਨਹੀਂ ਇਹ ਤੇ ਮੈਂ ਤੁਹਾਨੂੰ ਖਰਾਬ ਕਹਦਾ ਦੇ ਦਾਂ ਇਹਦੇ ਕੋਈ ਜਾਇਦਾਂਦਾ ਬੈਂਕ ਪਤਾ ਕਰੋ ਆੱਕ ਕੇ ਮੈਂ ਕਿਹਾ ਯਾਰ ਪਟਵਾਰੀ ਸਾਹਿਬ ਸਾਨੂੰ ਵਿਖਾਓ ਕੋਈ ਇਹ ਜਾ ਕੇ ਉਹਨਾਂ ਨੂੰ ਵਿਖਾਈਏ ਵੀ ਕਿੱਥੇ ਤੋਂ ਹਮਰਾਇਆ ਕਿੱਥੇ ਲਿਸਟ 'ਚ ਨਾਮ ਆ ਆਂਦਾ ਵੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਜਾ ਕੇ ਕਨਗੁਰੂ ਪੁੱਛ ਲੋ ਮੈਂ ਕਿਹਾ ਯਾਰ ਕਨਗੁਰੂ ਪਟਵਾਰੀ ਮੁੱਢ ਵਿਖਾਵੇ ਵੀ ਆਹ ਲਿਸਟ 'ਚ ਮੈਂ ਨਾਮ ਪਾਇਆ ਹੀ ਕਨ ਆਹ ਦਾ ਜੱਜ ਹੋਂਦਾ ਕਰਲਾ ਮੇਰੀ ਬਦਲੀ ਕਰਾ ਦੋ ਅੱਛਾ ਮੇਰੀ ਬਦਲੀ ਕਰਾ ਦੋ ਮੈਂ ਵੀ ਰੇ ਜੇ ਬਦਲੀ ਕਰਾਉਣ ਵਾਲਾ ਹਾਂ ਤੇ ਤੈਨੂੰ ਪੈਸੇ ਕੋ ਦੰਦੇ ਤੇਰੇ 100 ਗੇੜਾ ਕੋ ਮਾਰਦੇ ਅਸੀਂ ਆਂਦਾ ਜੋ ਹੁੰਦਾ ਕਰ ਲੋ ਹਾਂ ਇਦਾਂ ਇੱਕ ਮੈਨੂੰ ਨਹੀਂ ਅੱਜ ਜੋ ਮੈਂ ਟਾਈਮ ਕਰਕੇ ਕੱਲ ਨੂੰ ਮੀਡੀਆ ਸਾਹਮਣੇ ਇੱਕ ਟੋਕਟ 100 ਬੰਦਾ ਪੇਸ਼ ਕਰਾ ਦੂੰਗਾ ਜਿਹੜੇ ਬਾਹੂ ਪਰ ਮੰਡ ਮੰਡ ਬੰਦੂ ਕਦੀਮ ਕਿਸਨਪੁਰ ਕੜਕਾ ਇਨੇ ਲੋਕ ਇਸ ਕੱਲੇ ਪਟਵਾਰੀ ਤੋਂ ਦੁਖੀ ਆ ਉਹਦੀ ਪਾਸਾ ਤੋਂ ਉਹਦੇ ਬੋਲ ਬਲੇ ਤੋਂ 680 ਰੁਪਏ ਗੌਰਮੈਂਟ ਖਰਾਬਾ ਦਿੰਦੀ ਆ ਸਾਡਾ ਪਿੰਡ ਆਲੀ ਆ ਸ਼ਾਇਦ ਮੀਡੀਆ ਜਾਣਦਾ ਰਿਹਾ ਉੱਥੇ ਘਟੋ ਘਟ 5-5 ਫੁੱਟ ਦੇਤ ਪੈ ਗਈ ਆ ਅਹੀਂ ਤੇ ਆਪਦੀ ਰੇਤ ਨਹੀਂ ਪਦੀ ਹੋਣ ਦੀ ਸਰਦਾਂ ਉਹਦੀਆਂ ਪੈੜੀਆਂ ਨਹੀਂ ਬਣਦੀਆਂ ਤੇ ਇਹ ਆਂਦੇ ਖਰਾਬਾ 6800 ਰੁਪਿਆ ਜੀ ਮਿਲਣਾ ਉਹ ਹੀ ਪਈਆਂ ਉਹਦੇ ਵਿੱਚੋਂ ਪਹਿਲਾ ਹਿੱਸਾ ਦਿਓ ਫੇ ਬਣਾਉਣਾ ਹਿਸਾਬ ਲੋ ਕਿੰਨੀ ਦੇਰ ਹੋਈ ਤੁਹਾਨੂੰ ਮਰੇ ਨੂੰ ਅੱਜ ਤੱਕ 6800 ਰੁਪਿਆ ਸੀਲ ਦਾ ਸਾਹਿਬ ਅਰਲਨ ਜੀ ਮੇਰੇ ਨੇ ਇੰਤਕਾਲ ਨਹੀਂ ਵਿੱਚ ਦਰਦ ਲਿਖਿਆ ਵਾ ਇੰਤਕਾਲ ਹੈਗਾ ਉਹਦਾ 6800 ਰੁਪਿਆ ਕਿਉਂ ਨਹੀਂ ਬਣਿਆ ਕਿਧਰ ਨੂੰ ਗਿਆ ਉਹ ਤਹਿਸੀਲਦਾਰ ਸਾਹਿਬ ਜਾਂ ਮੀਡੀਆ ਜਾਂ ਅਫਸਰ ਕੋਈ ਵੀ ਉਹਦੀ ਕੋਹ ਕਰਨ ਆਪਾਂ ਉਹ ਮੈਨੂੰ ਤੇ ਮੈਂ ਬਹੁਤਾ ਪੜਿਆ ਨਹੀਂ ਆਰਟੀਆ ਕੀ ਪ ਉਹ ਪਾ ਕੇ ਵੀ ਮੈਨੂੰ ਸਾਕਾ ਵੀ ਇਹਨਾਂ ਰਾਜੀ ਭੁਗਤ ਕਰਕੇ ਉਹਦਾ ਖਰਾਬਾ ਸਾਡੇ ਅੱਗੇ ਤੇ ਹੋਰ ਭਲੇਮਾਨ ਲੋਕਾਂ ਉਹਨਾਂ ਦਾ ਖਰਾਬਾ ਹੋਰ ਨਾਵਾ ਨਵੰਨਾ ਕਹਿੰਗੇ ਗਿੱਜੇ ਆ ਬੰਦੇ ਨੂੰ ਗਿੱਡੇ ਗੁਰੇ ਮਾਰਾ ਕੇ ਜਿਹੜੇ ਬੰਦੇ ਪੜ ਪੰਡਾ ਮੁੰਡਾ ਦੇ ਉਹ ਵੀ ਤਾਰੇ ਮੋੜ ਜਾਂਦੇ ਧੱਕੇ ਖਾ ਕੇ ਇਹ ਜਾਲੀ ਨਾ ਜਾਲੀ ਨਾਵਾ ਤੇ ਕਾਉਂਟ ਖਲਾ ਕੇ ਪੈਸੇ ਪਾ ਜਾਂਦੇ ਆ ਸਾਨੂੰ 100% ਉਮੀਦ ਆ ਅਜਾਣ ਉਮੀਦ ਆ ਜੋ ਕਹਿਣ ਮਿਲਿਆ ਨਹੀਂ ਅਹੀਂ ਉਹ ਕਹਿ ਦਈਏ ਅੱਜ ਕਹਿ ਦਈਏ ਐਵੇਂ ਝੂਠੀ ਕੋਈ ਗੱਲ ਕਹੀਏ ਵੀ ਜਿਹੜਾ ਸਾਡੇ ਨਾਲ ਨਹੀਂ ਪਿਆਚਾਰ ਕੇ ਪਹਿਲੀ ਇੰਤਕਾਲ ਮੈਂ ਤੁਹਾਨੂੰ ਇੰਤਕਾਲ ਵੀ ਖਾਦਣਾ ਜ਼ਮੀਨ ਦੀ ਜੀਸਤੀ ਵੀ ਇੰ ਉਦੋਂ ਬੰਨਕਰਾ ਬੰਨੀ ਪਿਆਦਰ ਕਿਉਂ ਨਹੀਂ ਪਿਆ ਉਹ ਕਾਰਨ ਵੀ ਕਿਛ ਨਾ ਬਣ ਗਿਆ ਅਸੀਂ ਤਾਂ ਮੰਗ ਕਰਦੇ ਆ ਵੀ ਘੱਟੋ ਘੱਟ ਇਹੋ ਜਿਹੇ ਦੇ ਬਿੜਵਾ ਰਿਹਾ ਨਾ ਉਹ ਉਹਨਾਂ ਦੇ ਮਜ਼ਦਬੀ ਚ ਮੈਨੂੰ ਕਹਿਤਾ ਮੇਰੀ ਬਦਲੀ ਕਰਾ ਦਿਓ ਬਦਲੀ ਉਹ ਚਾਹੁੰਦੇ ਆ ਸਾਡੀ ਬਦਲੀ ਕਰਾਉਣ ਕੀ ਕਾਰਵਾਈ ਚਾਹੁੰਦੇ ਫਿਰ ਅਸੀਂ ਤਾਂ ਚਾਹੁੰਦੇ ਇਹੋ ਜਿਹੇ ਬੰਦੇ ਡਿਸਮਿਸ ਹੋਵੇ ਜਿੱਦਾਂ ਸਾਡੀ ਸਰਕਾਰ ਆ ਜਿੱਦਾਂ ਸਰਕਾਰ ਚਾਹੁੰਦੀ ਆ ਵੀ ਇਹੋ ਜਿਹੇ ਬਿੜਵਾ ਦੀ ਨੂੰ ਉਹ ਹੱਥ ਲੱਗੇ ਹੋਣ ਉਹਨੂੰ ਗਾਂ ਦੂਜਿਆਂ ਚੋਂ ਉਹ ਇੱਕ ਕੰਮ ਮਾਰ ਕੇ ਟੰਗੇ ਹੋਏ ਨਾ ਤੇ ਪੰਜਾਂ ਸੱਤਾਂ ਨੂੰ ਹੋਰੀ ਡਰ ਹੋਵੇ ਮੈਂ ਆਪਦੀ ਸਰਕਾਰ ਮੈਂ ਆ ਵੱਲੋਂ ਹੁੰਦਾ ਹੋਇਆ ਕਹਿੰਦਾ ਵਾਂ ਵੀ ਐਸ ਹਾਂ ਕੋਈ ਭੋਰਾ ਡਰ ਨਹੀਂ ਸਰਕਾਰ ਦਾ ਤੁਹਾਡਾ ਵਰਕਰ ਹੋ ਤੁਸੀਂ ਹਾਂ ਵਰਕਰ ਬਿਲਕੁਲ ਮੈਂ ਆ ਵਰਕਰ ਹਾਂ ਬਿਲਕੁਲ ਤੁਹਾਡੀ ਸਰਕਾਰ ਕਹਿ ਰਹੀ ਹੈ ਰਿਸ਼ਵਤ ਖੋਰੀ ਕਰ ਹਾਂ ਮੈਂ ਇਸੇ ਕਦਰ ਦਾ ਗੁੱਸਾ ਇਸੇ ਕਦਰ ਦਾ ਗੁੱਸਾ ਫੇਉਂੰਡਿਆ ਵੀ ਜੇ ਸਾਡੇ ਤੋਂ ਤਾਂ ਪੈਸੇ ਮੰਗੇ ਜਾਂਦੇ ਆ ਹੋਰ ਅਸੀਂ ਕੀ ਦੀ ਕੀ ਫਰਮਾਇਸ਼ ਕਰਾਂਗੇ ਹੋਰ ਅਸੀਂ ਕੀ ਦੀ ਕੀ ਕਰਾਂਗੇ ਦੱਸੋ ਐ ਫਿਰ ਬਿਚਤੀ ਕਰਦੇ ਸਾਡੀ ਜਿਹੜੇ ਪਟਵਾਰੀ ਆ ਨਾ ਸਾਡੇ ਭਾਦਾ ਆਮ ਜ਼ਿੰਮੇਵਾਰਤਾ ਤੇ ਪਰ ਆ ਬਰਾ ਬੈਠਿਆ ਸਾਡੇ ਭਾਦਾ ਪਟਵਾਰੀ ਇੱਕ ਜਾਮਾ ਜਾਮਾ ਪਟਵਾਰੀ ਨਹੀਂ ਗਾ ਅਸੀਂ ਉਹ ਤੋਂ ਐ ਡਰਦੇ ਆ ਬੇਦਾਖਲ ਕੱਲ ਨੂੰ ਜੇ ਮੈਂ ਜੁਰਤ ਕਰ ਲਈ ਨਾ ਕਾਲੂ ਮੈਂ 50 ਬੰਦੇ ਭਗਤਾ ਦੂੰਗਾ ਸਿਰਫ ਲੋਕ ਡਰਦੇ ਬੋਲਦੇ ਨਹੀਂਗੇ ਜੇ ਪਟਵਾਰੀ ਦੇ ਖਿਲਾਫ ਅਸੀਂ ਬੋਲ ਗਏ ਇਹਨਾਂ ਨੇ ਪਤਾ ਨਹੀਂ ਕੀ ਇਹਨਾਂ ਨੇ ਪਤਾ ਨਹੀਂ ਕੀ ਹੱਥ ਤੇ ਬੰਬ ਚਲਾ ਦੇਣਾ ਸਾੜ ਕੇ ਤੇ ਪੈਰੀ ਨਾ ਗਾ ਕਰ ਦਨ ਦੂਸਰੀ ਕਿਸੇ ਨੂੰ ਮੰਗ ਪੱਤਰ ਜਾਣਗੇ ਜਾਂ ਕੀ ਤੁਹਾਡੇ ਅਦਾ ਕਰ ਲਈ ਅਦਾ ਮੰਨ ਸੀ ਇਹ ਕਰਨਾ ਕਿਉਂ ਥੀਲਦਾਰ ਸਭ ਨੂੰ ਮੰਗ ਪੱਤਰ ਦਈਏ ਪਰ ਇਹ ਵੀ ਚਾਹੁੰਦੇ ਅੱਗੇ ਨਿਹਰਾ ਥੀਲਦਾਰ ਸਭ ਕੋਲੇ ਨਹੀਂ ਕਰੋਣਾ ਕਿਉਂਕਿ ਸਾਨੂੰ ਇਹ ਵੀ ਸ਼ੱਕ ਵਾ ਕਿ ਇਹ ਸਾਰੇ ਮਿਲੀ ਭੁਗਤਾ ਕਿਉਂਕਿ ਪਟਵਾਰੀ ਕਦੀ ਇੰਨੀ ਜੋਤ ਨਹੀਂ ਕਰ ਸਕਦਾ ਜਿੱਦੋਂ ਪਟਵਾਰੀ ਗਲਤ ਬੋਲਦਾ ਨਾ ਉਹ ਇਦਾਂ ਕਦੇ ਵੀ ਨਹੀਂ ਬੋਲ ਸਕਦਾ ਉਹਨੂੰ ਜਰੂਰ ਵੱਡੇ ਅਧਿਕਾਰ ਨਹੀਂ ਸਹਾ ਬਿਲਕੁਲ ਨਹੀਂ ਜੋ ਖਰਾਬਾ ਉਹਨੂੰ ਨਹੀਂ ਪਤਾ ਦੇਖੋ ਜੀ ਪਿਛਲੇ ਹਫਤੇ ਵੀ ਜਿਹੜਾ ਸੀ ਤਰਨਾ ਲਗਾਇਆ ਗਿਆ ਸੀ ਤੇ ਸਾਨੂੰ ਐਸਜੀ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜੇ ਵੀ ਖਰਾਬੇ ਜਿਹੜੇ ਆ ਰਹਿੰਦੇ ਆ ਉਹ ਹਰ ਕਿਸੇ ਦੇ ਖਾਤਿਆਂ ਵਿੱਚ ਪਾਏ ਜਾਣਗੇ ਕੁਝ ਜਿਹੜੇ ਖਰਾਬੇ ਸੀ ਕਿ ਮਤਲਬ ਥੋੜੇ ਬਾਕੀ ਜਿਹੜੇ ਰਹਿ ਗਏ ਸੀ ਉਹ ਵੀ ਜਿਹੜਾ ਉਹ ਸਾਰੇ ਖਾਤਿਆਂ 'ਚ ਪਾਏ ਜਾਣਗੇ ਪਰ ਜਿਹੜੇ ਆ ਇੱਥੇ ਮਾਲ ਵਿਭਾਗ ਦੇ ਪਟਵਾਰੀ ਆ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਸਾਨੂੰ ਬਹੁਤ ਹੀ ਵੱਡੀਆਂ ਸ਼ਿਕਾਇਤਾਂ ਆ ਰਹੀਆਂ ਵਾ ਕਿ ਉਹ ਖਰਾਬੇ ਪਾਉਣ ਵਾਸਤੇ ਜਿਹੜਾ ਵਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਵਾ ਘਰ ਭੇਜ ਪੜਵਾਰੀ ਆ ਕੋਈ ਉਹ ਜਿਹੜਾ ਵਾ ਖਰਾਬਾ ਪਾਉਣ ਵਾਸਤੇ ਜਾਂ ਇੰਤਕਾਲ ਕਰਨ ਵਾਸਤੇ ਇਹ ਜਿਹੜਾ ਵਾ ਉਹ ਪੈਸੇ ਦੀ ਮੰਗ ਕਰਨ ਦਾ ਕਰਦਾ ਵਾ ਇਹ ਇੱਕ ਆਲੀ ਕਲਾਂ ਤੋਂ ਇੰਦਰਜੀਤ ਕੌਰ ਵਾਈਫ ਆ ਰੰਜੋਤ ਸਿੰਘ ਉਹਨਾਂ ਦਾ ਕੋਈ ਬੱਤੀ ਕਰਾਣਾਂ ਦਾ ਖਰਾਬਾ ਸੀ ਉਹਦੇ ਵਾਸਤੇ ਉਹਨੇ ਪੈਸਿਆਂ ਦੀ ਜਿਹੜੀ ਮੰਗ ਕੀਤੀ ਆ ਇਦਾਂ ਹੀ ਉਹਦਾ ਇੰਤਕਾਲ ਰਹਿੰਦਾ ਸੀ ਉਹਦਾ ਇੰਤਕਾਲ ਦੇ ਪਹਿਲਾਂ ਉਹਨਾਂ ਨੇ ਪੈਸੇ ਵੀ ਉਹਨਾਂ ਤੋਂ ਮੰਗੇ ਉਹਨਾਂ ਦੇ ਦਿੱਤੇ ਤੇ ਫਿਰ ਵੀ ਜਿਹੜਾ ਇੰਤਕਾਲ ਨਹੀਂ ਕੀਤਾ ਦੁਬਾਰਾ ਫਿਰ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਪਰ ਜਿਹੜਾ ਵਾ ਉਹ ਖਰਾਬਾ ਵੀ ਉਹਨਾਂ ਦੇ ਖਾਤੇਾਂ 'ਚ ਨਹੀਂ ਪਾਰਿਆ ਉਲਟਾ ਤੇ ਅਹੀਂ ਜਿਹੜਾ ਵਾ ਉਹ ਮਤਲਬ ਕਹਿਣਾ ਚਾਹੁੰਦੇ ਆ ਕਿ ਇਦਾਂ ਦਾ ਜਿਹੜਾ ਕੰਮ ਆ ਕਚਰੀ ਵਿੱਚ ਨਾ ਕੀਤਾ ਜਾਵੇ ਜੇ ਉਹਨੂੰ ਪੜਵਾਰੀ ਨੂੰ ਜਿਹੜਾ ਉਹ ਸਸਪੈਂਡ ਕੀਤਾ ਜਾਵੇ ਨਹੀਂ ਤਾਂ ਫਿਰ ਅਸੀਂ ਕੋਈ ਵੱਡਾ ਜਿਹੜਾ ਸੰਘਰਸ਼ ਆ ਉਹ ਵੱਡਾਂਗੇ ਤੇ ਉਹ ਜਿਹੜਾ ਪੈਸਿਆਂ ਦੀ ਮੰਗ ਕਰ ਰਿਹਾ ਉਹ ਬਹੁਤ ਗਲਤ ਹੋ ਰਿਹਾ ਵਾ ਜਿਹੜਾ ਪਹਿਲਾਂ ਹੀ ਨੁਕਸਾਨ ਬਹੁਤ ਹੋਇਆ ਤੇ ਖਰਾਬਿਆਂ ਦੇ ਉਲਟਾ ਜਿਹੜਾ ਪੈਸੇ ਮੰਗਣੇ ਉਹ ਬਿਲਕੁਲ ਵੀ ਜਿਹੜਾ ਜਾਇਜ਼ ਨਹੀਂ ਆ ਇਹ ਅਸੀਂ ਇੱਥੇ ਜਿਹੜਾ ਵਾ ਕਿਸਾਨ ਮਦੂਸ਼ ਕਸ਼ ਕਮੇਟੀ ਵੱਲੋਂ ਨਹੀਂ ਚੱਲਣ ਦੇਾਂਗੇ ਇਦਾਂ ਦੀ ਲੁੱਟ ਜਿਹੜੀ ਉਹ ਨਹੀਂ ਚੱਲਣ ਦੇਾਂਗੇ ਅਹੀਂ ਜਿਹੜੀ ਆ ਉਹ ਕੱਲ ਤੋਂ ਜਿਹੜੀ ਵੱਡੀ ਕਾਰਵਾਈ ਜਿਹੜੀ ਆ ਉਹ ਕਰਾਂਗੇ ਜੇ ਇਹਨਾਂ ਦਾ ਇਹਨਾਂ ਨੂੰ ਨਾਸਪੈਂਡ ਕੀਤਾ ਗਿਆ ਜਾਂ ਕੋਈ ਨਾ ਹੱਲ ਕੀਤਾ ਗਿਆ ਕਿੰਨੇ ਕੁ ਪੈਸੇ ਦੀ ਮੰਗ ਕਰ ਰਿਹਾ ਜਾਂ ਤੁਸੀਂ ਆਪ ਦੀ ਮਰਜ਼ੀ ਅਨੁਸਾਰ ਜਿ ਦਿੱਤੇ ਜਾਂ ਖੁਦ ਮੰਗ ਕਰ ਰਿਹਾ ਹੈਗਾ ਵਾ ਦੇਖੋ ਜੀ ਉਹ ਖੁਦ ਮੰਗ ਕਰ ਰਿਹਾ ਵਾ ਜਿੰਨੀਆਂ ਵੀ ਇਹਨਾਂ ਸ਼ਿਕਾਇਤਾਂ ਆਈਆਂ ਬਾਉਪੁਰ ਪਿੰਡਾਲੀ ਕਲਾਂ ਗੁੱਦੇ ਆਲੀ ਕਲਾਂ ਦੇ ਬੰਦੇ ਆ ਤੇ ਗੁੱਦੇ ਦੀ ਜ਼ਮੀਨ ਆ ਉਹਨਾਂ ਦੇ ਕੋਲੋਂ ਜਿਹੜਾ ਵਾ ਇਹ ਪੈਸਿਆਂ ਦੀ ਜਿਹੜੀ ਉਹ ਮੰਗ ਕਰ ਰਿਹਾ ਵਾ ਖਰਾਬਾ ਵਾਸਤੇ ਕੋਈ ਮਤਲਬ ਮਤਲਬ ਕਹਿੰਦਾ ਕਿ ਪੈਸੇ ਤੁਸੀਂ ਦੋਵੋਗੇ ਤਾਂ ਫਿਰ ਤੁਹਾਡੇ ਖਾਤੇ ਹੀ ਖਰਾਬਾ ਪਾਊਗਾ ਅਸੀਂ ਕਾਰਵਾਈ ਦੀ ਮੰਗ ਕਰਨਾ ਅਸੀਂ ਕਾਰਵਾਈ ਦੀ ਮੰਗ ਕਰਨਾ ਚਾਹੁੰਦੇ ਆ ਕਿ ਇਹਨੂੰ ਸਸਪੈਂਡ ਕੀਤਾ ਜਾਵੇ ਨਹੀਂ ਤਾਂ ਇਹੋ ਜਿਹੇ ਜਿਹੜੇ ਸਖਸ਼ਾ ਉਹ ਜਿਹੜਾ ਵਾ ਉਹ ਆਨਲਾਈਨ ਭੇਖ ਜਿਹੜਾ ਉਹ ਖਰਾਬ ਕਰਨ ਦੇ ਆ ਕਿਉਂਕਿ ਲੋਕਾਂ ਦੇ ਪਹਿਲਾਂ ਹੀ ਬਹੁਤ ਨੁਕਸਾਨ ਹੋਏ ਆ ਹੜ੍ਹ ਦੇ ਨਾਲ ਜਿਹੜਾ ਵਾ ਜ਼ਮੀਨਾਂ ਖਰਾਬ ਹੋ ਗਈਆਂ ਤੇ ਫਸਲਾਂ ਮਾਰੀਆਂ ਗਈਆਂ ਉਲਟਾ ਇਹੋ ਜਿਹੇ ਜਿਹੜੇ ਆ ਪਟਵਾਰੀ ਆ ਉਹ ਲੋਕਾਂ ਤੋਂ ਪੈਸੇ ਜਿਹੜੀ ਮੰਗ ਕਰਦੇ ਆ ਇਹੋ ਜਿਹੇ ਜਿਹੜੇ ਬੰਦੇ ਸਸਪੈਂਡ ਹੀ ਕੀਤੇ ਜਾਣੇ ਚਾਹੀਦੇ ਆ ਇਸ ਸਬੰਧ ਦੇ ਵਿੱਚ ਮੇਰੇ ਹੁਣੇ ਧਿਆਨ ਵਿੱਚ ਆਇਆ ਵਾ ਮੈਂ ਪਟਵਾਰੀ ਨੂੰ ਬੁਲਾਇਆ ਵੀ ਆ ਹੁਣ ਪਰ ਆਪਾਂ ਇਹਨਾਂ ਨੂੰ ਜ਼ਿਆਦਾ ਦੇਰ ਨਹੀਂ ਆਪਾਂ ਡਿਲੇ ਕਰ ਸਕਦੇ ਆਪਾਂ ਨੂੰ ਉਹਦੇ ਦੇ ਖਿਲਾਫ ਜਿਹੜੇ ਕਾਗਜ਼ ਦੇ ਕੇ ਜਾਊਏ ਸੀ ਉਹਦੇ ਉੱਤੇ ਬੰਦੀ ਕਾਰਵਾਈ ਕਰਾਂਗੇ ਜਿਹੜੀ ਹੈ ਜੋ ਦੇ ਅਨੁਸ਼ਾਸਨੀ ਕਾਰਵਾਈ ਆ ਉਹਦੇ ਖਿਲਾਫ ਜਿਹੜੀ ਅਮਲ ਵਿੱਚ ਲਿਆਂਦੀ ਜਾਊਗਾ ਉਹ ਦੇਖੋ ਲੰਬੇ ਸਮੇਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਵੀ ਜੇ ਅਸੀਂ ਆਮ ਜਨਤਾ ਦੇ ਸੇਵਕ ਹੈਗੇ ਆਂ ਤਾਂ ਸਾਨੂੰ ਸੇਵਾ ਦੇ ਲਈ ਇੱਥੇ ਸਾਡਾ ਨਾਅਤ ਹੈਗੇ ਆਂ ਸਾਨੂੰ ਜੇ ਕਿਸੇ ਨੂੰ ਸੇਵਾ ਦੇ ਕਰਨ ਦੇ ਵਿੱਚ ਕੋਈ ਔਮਤਾ ਹੀ ਆਂਦੀ ਆ ਤੁਹਾਨੂੰ ਉਹਦੇ ਖਿਲਾਫ ਉਹਨੇ ਸੁਧਾਰ ਲਈ ਉਹਦੀ ਕਾਰਵਾਈ ਕਰਨੀ ਜ਼ਰੂਰੀ ਫਿਰ ਕੀਤੀ ਜਾਊਗੀ ਕਿਸਾਨਾਂ ਦੇ ਕਹਿਣ ਮੁਤਾਬਕ ਜੋ ਸ਼ਿਕਾਇਤ ਉਹਨਾਂ ਦੀ ਹੈਗੀ ਆਂ ਅਗਰ ਪਟਵਾਰੀ ਦੋਸ਼ੀ ਪਾਇਆ ਜਾਂਦਾ ਤਾਂ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਵੇ ਜੋ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਨੂਲ ਹੈਗੇ ਆਂ ਜੋ ਸਜ਼ਾਵਾਂ ਹੈਗੀਆਂ ਉਹਦੇ ਹਿਸਾਬ ਨਾਲ ਕਾਰਵਾਈ ਕਰਨ ਲਈ ਅਸੀਂ ਲਿਖ ਕੇ ਲਿਖਾਂਗੇ ਕਿਸਾਨਾਂ ਦੀ ਮੰਗ ਇਹ ਵਾ ਕਿ ਉਹਨੂੰ ਸਸਪੈਂਡ ਜਿਹੜਾ ਜੋ ਅਧਿਕਾਰੀਆਂ ਨੂੰ ਉਹ ਤਾਂ ਹੁਣ ਦੇਖੋ ਸਾਡੇ ਕੋਲ ਕਾਗਜ਼ ਆਇਆ ਸੀ ਉਹਨੂੰ ਪੁੱਛਾਂਗੇ ਸਾਰੀ ਡਿਟੇਲ ਲਵਾਂਗੇ ਉਹਦੇ ਤੋਂ ਬਾਅਦ ਅਸੀਂ ਬੰਦੀ ਕਾਰਵਾਈ ਕਰਨ ਲਈ ਉਹਦੇ ਸ਼ਿਕਾਇਤ ਆਈ ਹੈ ਕਿ ਇਹ ਦਫ਼ਤਰ ਪੜਾਈ ਕਰਨ ਦੀ ਜੀ ਦਫ਼ਤਰ ਪਹਿਲੇ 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 ਤਸੀਲ ਦੇ ਪਹਿਲੇ ਜਣੀਆਂ ਕੋਈ ਆਈਆਂ ਮੇਰੇ ਧਿਆਨ 'ਚ ਤਾਂ ਨਹੀਂ ਆਈਆਂ ਮੇਰੇ ਹੁੰਦੀਆਂ ਆਈਆਂ ਹੁੰਦੀਆਂ ਤਾਂ ਮੈਂ ਕਾਰਵਾਈ ਜ਼ਰੂਰ ਕਰਦਾ ਉਹਨਾਂ ਦੇ ਤੇ ਠੀਕ ਹੈ ਜੀ ਹੁਣ ਮੌਕੇ ਤੇ ਪਟਵਾਰੀ ਨੂੰ ਬੁਲਾਇਆ ਗਿਆ ਮੌਕੇ ਨੂੰ ਬੁਲਾਇਆ ਪਟਵਾਰੀ ਨੂੰ ਹੁਣ ਮੇਰੇ ਦਫ਼ਤਰ ਆਉ ਉਹ ਫੀਲਡ 'ਚ ਹੈਗਾ ਉਹਨੂੰ ਫੋਨ ਕਰਾਇਆ ਗਿਆ ਸੀ ਉਹ ਕਹਿੰਦਾ ਮੈਂ ਤਲਵੰਡੀ ਚੋਧਰੀ ਆ ਮੈਂ ਠੀਕ ਹੈ ਜੀ ਉਹਨੂੰ ਕਿਹਾ ਸੀ ਆ ਜੇ ਆ ਜਾਂਦਾ ਹੁਣ ਇਹ ਸਾਡੇ ਖੜੇ ਖੜੇ ਆ ਜੂ ਹੁਣ ਇਹਦੇ ਉਹਨੂੰ ਪੁੱਛ ਲੈਨੇ ਵੀ ਹਾਂ ਦੱਸ ਮੈਨੂੰ ਕੀ ਕਹਿਣਾ ਚਾਹਨਾ ਇਸ ਬਾਰੇ ਜਿਹੜੀ ਤੇਰੇ ਖ